ਉਹਦੇ ਦਰਸ਼ਨਾਂ ਤੋਂ ਵੱਡਾ ਕੁਝ ਨਹੀਂ। ਵੇਖੋ ਕਿੱਡੀ ਵੱਡੀ ਗੱਲ ਕਹੀ ਏ, ਫੇਰ ਕੇ ਅੱਗੇ ਰੱਖੀਏ ਜਿਤ ਦਿਸੇ ਮੋਹੋਂ ਕੇ ਬੋਲਣ ਬੋਲੀਏ, ਜਿਤ ਸੁਣ ਧਰੇ ਪਿਆਰ ਅੰਮ੍ਰਿਤ ਵੇਲਾ ਵਡਿਆਈ। ਕਿੱਡੀ ਵੱਡੀ ਗੱਲ ਹੈ, ਉਹਦਾ ਦਰਬਾਰ ਵੀ ਤੈਨੂੰ ਨਜ਼ਰ ਆ ਜਾਏ। ਫਿਰ ਹਰ ਪ੍ਰਚਾਰਕ ਕਹਿੰਦਾ ਗੁਰੂ ਨੂੰ ਪਿਆਰ ਕਰੋ, ਗੁਰੂ ਨੂੰ ਪਿਆਰ ਕਰੋ। ਇੱਥੇ ਉਲਟੀ ਗੱਲ ਕਹੀ ਹੈ, ਕਹਿੰਦੇ ਅੰਮ੍ਰਿਤ ਵੇਲਾ ਸੰਭਾਲ ਲੈ, ਤੂੰ ਗੁਰੂ ਨੂੰ ਕੀ ਪਿਆਰ ਕਰਨਾ, ਗੁਰੂ ਤੈਨੂੰ ਪਿਆਰ ਕਰੇਗਾ। ਮੋਹੋਂ ਕੇ ਬੋਲਣ ਬੋਲੀਏ ਜਿਤ ਸੁਣ ਧਰੇ ਪਿਆਰ। ਪੰਜਵੀਂ ਪੰਕਤੀ ਜਵਾਬ ਦਿੱਤਾ, ਇਹ ਚੀਜ਼ਾਂ ਕਿਵੇਂ ਹੋਣਗੀਆਂ? ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ, ਇਹ ਧਿਆਨ ਰੱਖਣਾ ਹੈ। ਅੰਮ੍ਰਿਤ ਵੇਲੇ ਗੱਲਾਂ ਨਾ ਹੋਣ, ਦੁਨਿਆਵੀ ਗੱਲ ਨਾ ਹੋਵੇ, ਸੱਚੇ ਨਾਮ ਨਾਲ, ਵਡਿਆਈ ਨਾਲ, ਉਹਦੀ ਮੱਤ ਵਿਚਾਰ ਨਾਲ ਜੁੜ ਜਾਓ, ਇਹ ਧਿਆਨ ਰੱਖਣਾ। ਆਪ ਜੀ ਸੱਤ ਜੁਗਤੀਆਂ ਨੇ, ਹੋਰ ਕੋਈ ਚੀਜ਼ ਨਹੀਂ ਲੱਗੀ ਬਈ ਇੱਕਦਮ ਤੁਹਾਨੂੰ ਕੋਈ ਦੇ ਦੇਣੀ ਕਿਸੇ। ਇਹ ਸੱਤ ਵਿਧੀਆਂ ਜੁਗਤੀਆਂ, ਥੋੜਾ ਥੋੜਾ ਸਾਈਡ ਸਹਿਯੋਗ ਇਹਦਾ ਲਓ ਤੇ ਕਿਰਪਾ ਹੋ ਸਕਦੀ। ਪਹਿਲੀ ਜੁਗਤੀ, ਜੇ ਤੁਹਾਡਾ ਚਿੱਤ ਕਰਦਾ ਹੈ ਅੰਮ੍ਰਿਤ ਵੇਲਾ ਮੈਨੂੰ ਮਿਲੇ, ਮੇਰਾ ਪਿਓ ਜੰਗ ਦੇ ਮੈਦਾਨ 'ਚ ਸੰਭਾਲੇ, ਤੇ ਮੈਂ ਆਮ ਲਾਈਫ ਅਜੇ ਜੀ ਰਿਹਾ, ਸਾਰਾ ਕੁਝ ਕਰ ਹੈਗਾ, ਤਾਂ ਵੀ ਲੇਟ ਉੱਠਾਂ। ਇਹ ਤੁਹਾਡੇ ਚੋਂ ਜਿਹਨੂੰ ਦਰਦ ਹੈ ਵੀ ਮੈਂ ਅੰਮ੍ਰਿਤ ਵੇਲੇ ਜਾਗਣਾ, ਪਹਿਲੀ ਜੁਗਤੀ ਇਹ ਮਹਾਂਪੁਰਸ਼ ਦੱਸਦੇ ਸੀ, ਪਹਿਲੀ ਜੁਗਤੀ ਰਾਤੀ ਜਿਹੜਾ ਪ੍ਰਸ਼ਾਦਾ ਛਕਦੇ ਹੋ, ਜਿੰਨੀ ਭੁੱਖ ਹੋਵੇ ਅੱਧਾ ਪ੍ਰਸ਼ਾਦਾ ਘੱਟ ਛਕੋ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਵਿਧੀ ਹੈ, ਜਿੰਨੀ ਭੁੱਖ ਹੈ ਅੱਧਾ ਪ੍ਰਸ਼ਾਦਾ ਘੱਟ ਛਕੋ, ਬਹੁਤ ਸਹਾਈ ਹੋਏਗਾ ਤੁਹਾਨੂੰ। ਹੁਣ ਇੱਥੇ ਕਈ ਦਲੀਲਾਂ ਸੀ, ਮੈਂ ਦਵਾਂ ਆਪ ਜੀ ਬਹੁਤੀ ਲੇਟ ਨਾ ਹੋਵੋ। ਕਦੀ ਤੁਸੀਂ ਘਰ ਵੈਸੇ ਰੁੱਸ ਕੇ ਜਾਂ ਕਿਸੇ ਹੋਰ ਕਾਰਨ ਕਰਕੇ ਮੈਂ ਰਾਤ ਦੀ ਰੋਟੀ ਨਹੀਂ ਖਾਣੀ, ਤੇ ਜਿੱਦਣ ਨਹੀਂ ਖਾਓਗੇ ਤੁਹਾਨੂੰ ਕਿੰਨੀ ਵਾਰੀ ਰਾਤੀ ਜਾਗ ਆਂਦੀ, ਇਹਦਾ ਤਲਕ ਹੈ। ਆਖੋ ਸਤਨਾਮ। ਜਿਹੜਾ ਬਹੁਤ ਰੱਜ ਕੇ ਸੋਏਗਾ ਉੱਠਣਾ ਔਖਾ ਹੈ। ਜਿੰਨੀ ਭੁੱਖ ਹੈ ਅੱਧਾ ਪ੍ਰਸ਼ਾਦਾ ਉਹਦੇ ਨਾਲੋਂ ਘੱਟ, ਬੜੇ ਆਰਾਮ ਨਾਲ ਚਾਰ ਸਾਢੇ ਚਾਰ ਫਿਰ ਉੱਠ ਸਕਦੇ ਹੋ, ਪੰਜ ਵਜੇ ਸਾਢੇ ਚਾਰ ਵਜੇ। ਪਹਿਲੀ ਜੁਗਤੀ। ਦੂਸਰੀ ਜੁਗਤੀ, ਜਿਹੜਾ ਵੀ ਤੁਹਾਡੇ ਚੋਂ ਚਾਹੁੰਦਾ ਵੀ ਮੈਂ ਅੰਮ੍ਰਿਤ ਵੇਲਾ ਸੰਭਾਲਾਂ, ਤੇ ਦੂਜੀ ਜੁਗਤੀ ਹੈ ਸਮੇਂ ਸਿਰ ਆਰਾਮ 'ਚ ਹੋ ਜਾਇਆ ਕਰੋ। ਆਖੋ ਸਤਨਾਮ। ਇਹ ਦਸ ਦੇ ਲਾਗੇ ਚਾਗੇ ਆਰਾਮ 'ਚ ਹੋ ਜਾਓ, ਬੜਾ ਸੌਖਾ ਹੋਏਗਾ ਉੱਠਣਾ ਤੁਹਾਡੇ ਲਈ, ਸੰਭਾਲਣਾ ਬਹੁਤ ਸੌਖਾ ਹੋਏਗਾ। ਇਹ ਦੂਜੀ ਜੁਗਤੀ ਹੈ। ਹੁਣ ਜੇ ਇੱਕ ਇੱਕ ਦੋ ਦੋ ਵਜੇ ਸੋਵੋਗੇ ਤੇ ਫਿਰ ਉੱਠਿਆ ਨਹੀਂ ਜਾਏਗਾ। ਤੁਹਾਡੀ ਕੌਮ ਦੇ ਬੜੇ ਪਿਆਰੇ ਪ੍ਰਚਾਰਕ ਭਾਈ ਪਿੰਦਰਪਾਲ ਸਿੰਘ ਜੀ ਨੂੰ ਮੈਂ ਸੁਣ ਰਿਹਾ ਸੀ, ਉਹਨਾਂ ਨੇ ਦੱਸਿਆ, ਕਹਿੰਦੇ ਮੈਨੂੰ ਕਿਸੇ ਨੇ ਕਿਹਾ ਵੀ ਭਾਈ ਸਾਹਿਬ ਅੰਮ੍ਰਿਤ ਵੇਲਾ ਨਹੀਂ ਸੰਭਾਲਿਆ ਜਾਂਦਾ। ਕਿਸੇ ਨੇ ਕਿਹਾ ਉਹਨਾਂ ਨੂੰ ਭਾਈ ਪਿੰਦਰਪਾਲ ਜੀ ਵੀ ਸਾਡੇ ਕੋਲ ਅੰਮ੍ਰਿਤ ਵੇਲਾ ਨਹੀਂ ਸੰਭਾਲਿਆ ਜਾਂਦਾ। ਉਹਨਾਂ ਨੇ ਅੱਗੋਂ ਜਵਾਬ ਦਿੱਤਾ, ਕਹਿੰਦੇ ਪਹਿਲੇ ਸੌਣ ਦਾ ਵੇਲਾ ਸੰਭਾਲ ਲਓ, ਅੰਮ੍ਰਿਤ ਵੇਲਾ ਆਪੇ ਸੰਭਾਲਿਆ ਜਾਏਗਾ। ਆਖੋ ਸਤਨਾਮ। ਸੌਣ ਦਾ ਵੇਲਾ ਸੰਭਾਲ ਲਓ, ਅੰਮ੍ਰਿਤ ਵੇਲਾ ਆਪੇ ਸੰਭਾਲਿਆ ਜਾਏਗਾ। ਇਹ ਕੋਸ਼ਿਸ਼ ਕਰੋ ਦਸ, ਪੌਣੇ ਦਸ, ਸਵਾ ਦਸ ਆਰਾਮ ਚ ਹੋ ਜਾਇਆ ਜਾਵੇ। ਇਹਨੂੰ ਫੀਲ ਨਾ ਕਰਨਾ, ਤੁਸੀਂ ਮੰਨ ਵੀ ਲਓਗੇ, ਪਰ ਜਦੋਂ ਕੋਈ ਵਿਆਹ ਸ਼ਾਦੀ ਆ ਗਿਆ ਨਾ, ਫਿਰ ਤੁਹਾਡੇ ਦੋ ਵੱਜ ਜਾਣੇ। ਤੇ ਵਿਆਹ ਸ਼ਾਦੀਆਂ 'ਚ ਜਾਓ ਵੀ ਜ਼ਰੂਰ, ਗ੍ਰਸਤੀ ਨਿਭਾਉਣੀ ਹੈ। ਤੇ ਸਾਢੇ ਅੱਠ ਨੌ ਜਾਇਆ ਕਰੋ, ਸ਼ਗਨ ਦਾ ਲਿਫਾਫਾ ਦਿਆ ਕਰੋ, ਥੋੜ੍ਹਾ ਜਿਹਾ ਲਿਆ ਕਰੋ, ਪੌਣੇ ਦਸ ਸਾਢੇ ਨੌ ਵਾਪਸ ਆ ਜਾਓ। ਮੇਰਾ ਵਿਆਹ ਵੀ ਭੁਗਤ ਗਿਆ, ਦੁਨੀਆਦਾਰੀ ਵੀ ਭੁਗਤ ਗਈ, ਪਰ ਮੈਂ ਆਪਣੇ ਕਲਗੀਆਂ ਵਾਲੇ ਦਾ ਹੀਰਿਆਂ ਵਰਗਾ ਅੰਮ੍ਰਿਤ ਵੇਲਾ ਨਹੀਂ ਛੱਡਣਾ, ਉਹ ਸੰਭਾਲਣਾ। ਇਹ ਬਾਬਾ ਨੰਦ ਸਿੰਘ ਜੀ ਦਾ ਬਚਨ ਹੈ। ਕਹਿੰਦੇ ਜਦੋਂ ਰਾਤੀ ਦੋ ਦੋ ਵਜੇ ਸੋਵਾਂਗੇ, ਡੇਢ ਡੇਢ ਵਜੇ ਪਾਰਟੀਆਂ ਤੋਂ ਆਵਾਂਗੇ, ਵਿਆਹਾਂ ਤੋਂ ਆਵਾਂਗੇ, ਉਸ ਦਿਨ ਅੰਮ੍ਰਿਤ ਵੇਲਾ ਸਾਡਾ ਟੁੱਟ ਜਾਏਗਾ। ਤੇ ਬਾਬਾ ਨੰਦ ਸਿੰਘ ਜੀ ਦਾ ਬਚਨ ਹੈ, ਇੱਕ ਦਿਨ ਦਾ ਅੰਮ੍ਰਿਤ ਵੇਲਾ ਟੁੱਟਿਆ ਹੋਇਆ ਕਈ ਵਾਰੀ ਸੱਤ ਦਿਨ ਕਾਬੂ ਨਹੀਂ ਆਉਂਦਾ, ਹਿੱਲ ਜਾਂਦਾ ਇੱਕ ਵਾਰੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸੱਤ ਸੱਤ ਦਿਨ ਫਿਰ ਉਹ ਟਿਕਾਣੇ ਨਹੀਂ ਆਉਂਦਾ। ਗੁਰੂ ਕਿਰਪਾ ਕਰੇ ਸੌਣ ਦਾ ਵੇਲਾ ਵੀ ਸੰਭਾਲ ਲਓ। ਮੈਨੂੰ ਇੱਕ ਦਿਨ ਸ਼ਰਮ ਆਈ ਸੀ ਮੈਨੂੰ, ਅਜੇ ਆਪਾਂ ਕੀਰਤਨ ਹੈ, ਚਲੋ ਇਹ ਤੁਹਾਡੀ ਕਿਰਪਾ ਹੈ ਬਈ ਇਹ ਕੀਰਤਨ ਦੇ ਨਾਲ ਨਾਲ ਕਈ ਸਮਝਦੇ ਆਪਾਂ ਕੀਰਤਨ ਕਰਦੇ ਹਾਂ, ਪਰ ਹੁਣ ਜਿਹੜੀ ਪਹੂਵਿੰਡ ਸੇਵਾ ਚੱਲ ਰਹੀ ਹੈ, ਬਾਬਾ ਦੀਪ ਸਿੰਘ ਦਾ ਆਗਮਨ ਸਥਾਨ, ਦਿਲ ਕਰਦਾ ਕਿਸੇ ਵੇਲੇ ਤੁਹਾਨੂੰ ਸਾਰੇ ਆਪਾਂ ਉੱਥੇ ਜਾਈਏ। ਪੂਹਲਾ ਸਾਹਿਬ ਸੇਵਾ ਚੱਲ ਰਹੀ, ਭਾਈ ਤਾਰੂ ਸਿੰਘ ਦਾ ਸਥਾਨ, ਸਕੂਲ ਹੋਏ, ਹੋਰ ਜਿਹੜੇ ਜਿਹੜੇ ਜਗ੍ਹਾ ਤੇ ਸਾਰੇ ਕਾਰਜ ਚੱਲ ਰਹੇ। ਤੇ ਮੈਨੂੰ ਕਈ ਵਾਰੀ ਫਿਰ ਅਕਾਊਂਟ ਮਿਲਣੇ ਪੈਂਦੇ ਆ, ਸੀਮੈਂਟ ਕਿੰਨਾ ਆਇਆ, ਇੰਨੀ ਤਰੀਕ ਨੂੰ ਕਿੰਨਾ ਆਇਆ ਸੀਮੈਂਟ, ਇੰਨੀ ਨੂੰ ਕਿੰਨਾ। ਕਈ ਵਾਰੀ ਸਰੀਏ ਦੇ ਅਕਾਊਂਟ ਮਿਲਣੇ ਪੈਂਦੇ, ਰੇਤ ਦੇ ਅਕਾਊਂਟ, ਬਜਰੀ ਦੇ। ਤੇ ਮੈਂ ਇੱਕ ਵਾਰੀ ਸਰੀਏ ਦਾ ਅਕਾਊਂਟ ਮੇਲ ਰਿਹਾ ਸਾਂ ਕਿਸੇ ਨਾਲ, ਤੇ ਅਜੇ ਵੀਹ ਮਿੰਟ ਦਾ ਕੰਮ ਰਹਿੰਦਾ ਸੀ, ਆਪਾਂ ਆਪਸ 'ਚ ਮੇਲ ਰਹੇ ਸਾਂ, ਇੰਨੀ ਤਰੀਕ ਨੂੰ ਇੰਨਾ ਆਇਆ, ਇਹਦਾ ਆਹ ਰੇਟ ਆਇਆ, ਕਿਉਂਕਿ ਇਹ ਵੀ ਗੁਰੂ ਨਾਨਕ ਦੀ ਡਿਊਟੀ ਸਮਝ ਕੇ ਮੈਂ ਕਰਦਾ, ਨਾ ਕਰੀਏ ਤਸੱਲੀ ਨਹੀਂ ਹੁੰਦੀ। ਚਲੋ ਸੰਗਤ ਦਾ ਇੱਕ ਇੱਕ ਪੈਸਾ ਸਹੀ ਜਾਵੇ, ਕੋਸ਼ਿਸ਼ ਹੁੰਦੀ। ਤੇ ਮੈਂ ਅਕਾਊਂਟ ਮੇਲ ਰਿਹਾ ਸਾਂ, ਤੇ ਨੌ ਵੱਜ ਕੇ ਦਸ ਕੁ ਮਿੰਟ ਹੋ ਗਏ ਭਲਾਈ ਕੇਂਦਰ, ਤੇ ਜਿਹੜਾ ਮੇਰੇ ਸਾਹਮਣੇ ਅਕਾਊਂਟ ਮੇਲ ਰਿਹਾ ਨਾ, ਉਹਨੇ ਇੰਜ ਪੈਨ ਸੁੱਟਤਾ, ਕਹਿੰਦਾ ਜੀ ਮੈਨੂੰ ਆਗਿਆ ਦਿਓ, ਬਾਕੀ ਆਪਾਂ ਕੱਲ੍ਹ ਮਿਲਾਂਗੇ। ਮੈਂ ਕਿਹਾ ਜੀ ਵੀਹ ਪੱਚੀ ਮਿੰਟ ਦਾ ਕੰਮ ਹੈ, ਹੁਣ ਭੁਗਤਾ ਕੇ ਜਾਓ, ਕੰਮ ਮੁਕਾ ਕੇ ਜਾਓ, ਅਕਾਊਂਟ ਮੇਲ ਰਹੇ ਹਾਂ, ਹਜੇ ਅਸੀਂ ਕੀਰਤਨ ਕਰਦੇ ਹਾਂ। ਉਹ ਇੱਕ ਆਮ ਬੰਦਾ ਮੈਨੂੰ ਕਹਿੰਦਾ ਜੀ ਮੈਂ ਆਪਣੀ ਜ਼ਿੰਦਗੀ 'ਚ ਇੱਕ ਪ੍ਰਣ ਕੀਤਾ ਹੋਇਆ ਹੈ। ਮੈਂ ਕਿਹਾ ਜੀ ਉਹ ਕੀ? ਕਹਿੰਦੇ ਸਵਾ ਨੌ ਵਜੇ ਮੈਂ ਜਿੱਥੇ ਹੋਵਾਂ ਉੱਥੇ ਹੀ ਕੰਮ ਛੱਡ ਦੇਣਾ ਵਾਂ, ਕਿਉਂਕਿ ਰੋਟੀ ਖਾ ਕੇ ਦਸ ਵਜੇ ਤੱਕ ਮੈਂ ਆਰਾਮ 'ਚ ਹੋ ਜਾਣਾ ਹੁੰਦਾ ਕਿ ਮੇਰਾ ਤਿੰਨ ਚਾਰ ਵਜੇ ਦਾ ਹੀਰਿਆਂ ਵਰਗਾ ਅੰਮ੍ਰਿਤ ਵੇਲਾ ਨਾ ਟੁੱਟ ਜਾਵੇ। ਮੈਂ ਕਿਹਾ ਕਮਾਲ ਕਰਤੀ ਬਈ ਤੂੰ, ਆਖੋ ਸਤਨਾਮ। ਮੈਂ ਕਿਹਾ ਅਸੀਂ ਕੀਰਤਨ ਕਰਦੇ ਹਾਂ, ਸਾਨੂੰ ਨਹੀਂ ਹੈਗਾ ਵੀ ਉਹ ਧਿਆਨ ਰੱਖੀਏ, ਪਰ ਤੂੰ ਇੱਕ ਇਹੋ ਜਿਹਾ ਪ੍ਰਣ ਕੀਤਾ ਜਿਹੜਾ ਪ੍ਰਣ ਹੀਰਿਆਂ ਵਰਗੇ ਦਾਤ ਨਾਲ ਜੋੜ ਰਿਹਾ। ਇਹ ਦੂਜੀ ਜੁਗਤੀ ਕੋਸ਼ਿਸ਼ ਕਰਿਆ ਕਰੋ। ਮਤਲਬ ਵਿਆਹ ਸ਼ਾਦੀਆਂ 'ਚ ਵੀ ਤੁਹਾਨੂੰ ਡੇਢ ਡੇਢ ਦੋ ਦੋ ਵੱਜਦੇ ਆ, ਪਾਰਟੀਆਂ ਵੇਲੇ ਵੀ ਵੱਜਦੇ ਆ, ਤੇ ਗੁੱਸਾ ਨਾ ਕਰਿਓ, ਸੀਰੀਅਲ ਵੇਖਦਿਆਂ ਵੀ ਵੱਜਦੇ ਆ। ਆਖੋ ਸਤਨਾਮ। ਸੀਰੀਅਲ ਵੀ ਕਈ ਵਾਰੀ ਸਾਢੇ ਸਾਢੇ ਗਿਆਰਾਂ ਵਜੇ ਆ ਦਿੰਦੇ ਆ। ਇਹ ਧਿਆਨ ਰੱਖਿਓ, ਜੇ ਅੰਮ੍ਰਿਤ ਵੇਲਾ ਸੰਭਾਲਣਾ ਹੈ, ਪਹਿਲੇ ਸੌਣ ਦਾ ਵੇਲਾ ਸੰਭਾਲੋ, ਅੰਮ੍ਰਿਤ ਵੇਲਾ ਫਿਰ ਆਪੇ ਸੰਭਾਲਿਆ ਜਾਏਗਾ। ਜੇ ਸੌਣ ਦਾ ਵੇਲਾ ਨਹੀਂ ਸੰਭਾਲਿਆ ਫਿਰ ਔਖਾ ਹੈ। ਇਹ ਦੂਜੀ ਜੁਗਤੀ, ਸਮੇਂ ਸਿਰ ਆਰਾਮ ਚ ਹੋ ਜਾਓ। ਆ ਕਿਰਪਾ ਕਰਨੀ ਜੀ। ਅੰਮ੍ਰਿਤ ਵੇਲਾ ਸਚ ਨਾਮ,
ਅੰਮ੍ਰਿਤ ਵੇਲਾ ਸਚ ਨਾਮ।
ਗੱਜ ਕੇ ਭੈਣੋ, ਗੱਜ ਕੇ ਆਖੋ ਸਤਨਾਮ। ਤੀਜੀ ਜੁਗਤੀ, ਅਲਾਰਮ ਦਾ ਸਹਾਰਾ ਲੈ ਲਿਆ ਕਰੋ, ਕੋਈ ਗੁਨਾਹ ਨਹੀਂ। ਇੱਕ ਘੜੀ ਲਾ ਲਓ ਉਹਦੇ ਤੇ ਦੋ ਅਲਾਰਮ ਲਾ ਲਓ, ਦੂਜੀ ਲਾ ਲਓ ਲਾਣੀ ਹੈ, ਕੁਝ ਵੀ ਮਤਲਬ ਸਹਾਰਾ। ਇਹ ਮੈਂ ਇੱਕ ਗੱਲ ਬਿਲਕੁਲ ਆਮ ਕਰ ਰਿਹਾ ਤੁਹਾਡੇ ਨਾਲ, ਔਰ ਇਹਨੂੰ ਦੂਜੇ ਬੰਨੇ ਨਾ ਖੜਨਾ। ਤੁਹਾਡੇ ਚੋਂ ਕੁਝ ਬਖਸ਼ੀਆਂ ਰੂਹਾਂ ਬੈਠੀਆਂ ਹੋਣਗੀਆਂ, ਇਹ ਅਲਾਰਮ ਉਹਨਾਂ ਵਾਸਤੇ ਨਹੀਂ। ਜਿਹੜੀ ਹੁਣ ਮੈਂ ਗੱਲ ਬੋਲਣ ਲੱਗਾ ਉਹ ਤੁਹਾਡੇ ਚੋਂ ਕੁਝ ਸਮਝਣਗੇ, ਕੁਝ ਨਹੀਂ।
ਆਮ ਅਵਸਥਾ 'ਚੋਂ ਅਲਾਰਮ ਲਾ ਲਓ, ਕੋਈ ਗੱਲ ਨਹੀਂ, ਪਰ ਤੁਹਾਡੇ ਚੋਂ ਕਈ ਰੂਹਾਂ ਇਹੋ ਜਿਹੀਆਂ ਬੈਠੀਆਂ ਹੋਣਗੀਆਂ ਜਿਹੜੀਆਂ ਇੱਥੇ ਪਹੁੰਚੀਆਂ ਹੋਣਗੀਆਂ ਕਿ ਤੁਸੀਂ ਮਨ 'ਚ ਧਾਰ ਲਓ ਸਵੇਰੇ ਟ੍ਰੇਨ ਫੜਨੀ ਹੈ, ਮਨ 'ਚ ਧਾਰ ਲਓ ਸਵੇਰੇ ਇੰਨੇ ਵਜੇ ਸਾਢੇ ਤਿੰਨ ਉੱਠਣਾ ਹੈ, ਤੇ ਮੈਂ ਗੁਰੂ ਦੀ ਹਜ਼ੂਰੀ 'ਚ ਕਹਿਣਾ ਉਹ ਜਾਣਦੀਆਂ ਨੇ ਜੋ ਉਹਨਾਂ ਨੇ ਸੋਚਿਆ ਹੋਵੇ ਇੰਨੇ ਵਜੇ ਉੱਠਣਾ, ਤੇ ਆਪ ਸ਼ਹੀਦ ਸਿੰਘ ਕਿਸੇ ਨਾ ਕਿਸੇ ਰੂਪ ਵਿੱਚ ਕਿਰਪਾ ਕਰਦੇ ਨੇ, ਆਪ ਵਰਤਦੇ ਨੇ, ਉਹ ਬਿਧ ਬਣਦੀ ਹੈ। ਓਨੇ ਵਜੇ ਆਪਣੇ ਆਪ ਜਾਗ ਆ ਜਾਂਦੀ, ਬਿਧ ਬਣ ਜਾਂਦੀ ਹੈ। ਜਿਹੜੇ ਉੱਥੇ ਪਹੁੰਚੇ ਹੋਣ ਉਹ ਅਲਾਰਮ ਦੀ ਨਹੀਂ ਲੋੜ, ਉਹ ਤੇ ਦਰਗਾਹੀ ਡਿਊਟੀਆਂ ਲੱਗੀਆਂ ਖਾਣ ਦੀ। ਨਹੀਂ ਤੇ ਤੀਜੀ ਜੁਗਤੀ ਅਲਾਰਮ ਦਾ ਵੀ ਸਹਾਰਾ ਲੈ ਲਓ, ਇਹ ਵੀ ਸਹਾਈ ਹੈ। ਚੌਥੀ ਜੁਗਤੀ ਪਾਣੀ ਦਾ ਜੱਗ ਸਰਾਣੇ, ਸਰਾਣੇ ਨਹੀਂ ਮਤਲਬ ਪਲੰਗ ਕੋਲ ਛੋਟਾ ਜਿਹਾ ਮੇਜ਼, ਉੱਥੇ ਪਾਣੀ ਦਾ ਜੱਗ ਤੇ ਤੌਲੀਆ ਰੱਖ ਲਿਆ ਕਰ। ਹੁਣ ਤੁਸੀਂ ਪੰਜ ਵਜੇ ਉੱਠੇ ਹੋ ਨਾ, ਜ਼ੋਰ ਪਿਆ ਨੀਂਦਰ ਦਾ ਪੂਰਾ ਪਿਆ ਰਵੇ, ਬਹਿ ਜਾਓ ਚੌਂਕੜੀ ਮਾਰ ਕੇ। ਹੁਣ ਜ਼ੋਰ ਪੂਰਾ ਪਿਆ, ਆਪਣਾ ਹੱਥ ਖੜੋ ਤੌਲੀਆ ਜੱਗ ਤੋਂ ਢੱਕਣ ਲਾਓ, ਤੌਲੀਆ ਡੋਬ ਦਿਓ, ਜ਼ੋਰ ਪਿਆ ਰਵੇ, ਉਹ ਤੌਲੀਆ ਗਿੱਲਾ ਫੜੋ, ਅੱਖਾਂ ਨੂੰ ਲਾ ਦਿਓ। ਮੈਂ ਮਹਾਰਾਜ ਦੀ ਹਜ਼ੂਰੀ 'ਚ ਕਹਿਣਾ ਸੱਠ ਪਰਸੈਂਟ ਸੁਚੇਤ ਹੋ ਜਾਓ, ਸੱਠ ਪਰਸੈਂਟ। ਇਹ ਹੈ ਨਿੱਕੀ ਨਿੱਕੀ ਗੱਲਾਂ ਨੇ। ਹੁਣ ਤੁਹਾਨੂੰ ਦੱਸ ਦਈਏ ਵੀ ਇਹ ਕਿਉਂ ਸੁਚੇਤ ਹੋ ਜਾਓਗੇ। ਪਾਣੀ ਨੂੰ ਵਰ ਮਿਲਿਆ ਹੋਇਆ, ਇਹਨੂੰ ਵਰ ਮਿਲਿਆ। ਰੱਬ ਨੇ ਜਦੋਂ ਬੰਦੇ ਨੂੰ ਧਰਤੀ ਤੇ ਭੇਜਿਆ ਨਾ, ਉਹਨੇ ਵੀ ਕਿਤੇ ਕਹਿ ਤਾ ਗਰੰਟੀ ਪਾਓ, ਕੋਈ ਤਾਂ ਗਰੰਟੀ ਪਾਓ ਬਈ, ਬੰਦੇ ਦੀ ਗਰੰਟੀ ਹੈ, ਕਾਗਜ਼ੀ ਕਾਰਵਾਈ ਪੂਰੀ ਕਰ ਲਈਏ। ਤੇ ਉਦੋਂ ਇਹਨੇ ਜਲ ਦੇਵਤੇ ਪਾਣੀ ਨੇ ਇਹ ਗਵਾਹੀ ਪਾਈ ਹੈ ਕਿ ਇੰਨੀ ਕੁ ਮੈਂ ਗਵਾਹੀ ਪਾਨਾ ਵਾਂ ਨਿਰੰਕਾਰ, ਜਦੋਂ ਸਵੇਰੇ ਮੈਨੂੰ ਪਿੰਡੇ ਤੇ ਪਾਏਗਾ ਨਾ, ਇੱਕ ਵਾਰੀ ਮੈਂ ਵਾਹਿਗੁਰੂ ਕਢਾ ਦਿਆਂਗਾ, ਮੁੜ ਕੇ ਸਾਰਾ ਦਿਨ ਲਵੇ ਨਾ ਲਵੇ। ਇਹ ਬੀਤਦੀ ਹੈ ਸਾਡੇ ਨਾਲ। ਦੇਖੋ ਕਈ ਵਾਰੀ ਚਾਰ ਚਾਰ ਕੀਰਤਨ ਹੁੰਦੇ ਆ, ਪੰਜ ਪੰਜ, ਤੇ ਮੈਂ ਸੱਚ ਦੱਸਾਂ ਥੱਕ ਜੀਦਾ ਕਈ ਵਾਰੀ, ਤਿੰਨ ਕੀਰਤਨ ਹੋ ਗਏ ਥੱਕ ਗਿਆ, ਹੁਣ ਵਿੱਚ ਆਰਾਮ ਦਾ ਟਾਈਮ ਹੈ ਹੀ ਨਹੀਂ, ਚੌਥਾ ਫੇਰ ਜ਼ੋਰ ਪੂਰਾ ਪਿਆ ਹੁੰਦਾ ਆਲਸ ਦਾ, ਥਕਾਵਟ ਦਾ। ਤੇ ਸਾਡੇ ਨਾਲ ਬੀਤਦੀ ਹੈ ਵੀ ਜਦੋਂ ਚੌਥਾ ਕੀਰਤਨ ਹੈ, ਉਧਰੋਂ ਨੀਂਦਰ ਦਾ ਜ਼ੋਰ ਪਿਆ, ਤੇ ਵਾਸ਼ ਬੇਸਨ ਦੀ ਟੂਟੀ ਖੋਲੀ ਦੀ ਹੈ ਤੇ ਪਾਣੀ ਠੰਡੇ ਦੇ ਨਾ ਛਿੱਟੇ ਮਾਰੀ ਦੇ ਆ, ਛਿੱਟੇ ਪੰਜ ਮਿੰਟ ਮਾਰੀ ਜਾਈਦੇ, ਮਾਰੀ ਜਾਈਦੇ ਛਿੱਟੇ। ਉਹ ਪੰਜ ਮਿੰਟ ਬਾਅਦ ਕੀ ਹੁੰਦਾ, ਤੁਸੀਂ ਦੋ ਘੰਟੇ ਲਈ ਸੁਚੇਤ ਹੋ ਗਏ, ਹੁਣ ਜੋ ਮਰਜ਼ੀ ਕਰ ਲਓ। ਉਦੋਂ ਮੈਂ ਕਿਹਾ ਜਲ ਤੇਰੇ 'ਚ ਵੀ ਤਾਕਤ ਹੈ, ਆਖੋ ਸਤਨਾਮ, ਤੂੰ ਵੀ ਸੁਚੇਤਤਾ ਲੈ ਆਉਣਾ ਹੈ। ਕਿੰਨੀਆਂ ਹੋ ਗਈਆਂ ਜੀ? ਚਾਰ ਹੋ ਗਈਆਂ। ਚਲੋ ਦੋ ਕੁ ਮਿੰਟ ਬੈਠੇ ਹੋ, ਕਿਰਪਾ ਕਰਿਓ। ਵਡਿਆਈ
ਵਿਚਾਰ, ਵਡਿਆਈ ਵਿਚਾਰ,
ਗੱਜ ਕੇ ਭੈਣੋ, ਅੰਮ੍ਰਿਤ ਵੇਲਾ ਸੱਚ ਨਾਉ,
ਅੰਮ੍ਰਿਤ ਵੇਲਾ ਸੱਚ ਨਾਉ।
ਗੱਜ ਕੇ ਭੈਣੋ। ਪੰਜਵੀਂ ਜੁਗਤੀ, ਇਹ ਨਿੱਕੀਆਂ ਨਿੱਕੀਆਂ ਵਿਧੀਆਂ ਨੇ। ਪੰਜਵੀਂ ਜੁਗਤੀ ਤੁਹਾਡੇ ਚੋਂ ਜਿਹਦਾ ਦਿਲ ਕਰਦਾ ਅੰਮ੍ਰਿਤ ਵੇਲਾ ਸੰਭਾਲਣ ਤੇ, ਮੈਂ ਗੁਰੂ ਦੀ ਹਜ਼ੂਰੀ ਚ ਕਹਿਣਾ ਵਾਂ, ਇੱਕ ਜਾਂ ਦੋ ਜਪਜੀ ਸਾਹਿਬ ਦੇ ਪਾਠ ਵਧਾ ਦਿਓ। ਇਹ ਪੰਜਵੀਂ ਜੁਗਤੀ। ਪੰਜ ਕਰ ਲਓ, ਬਹੁਤ ਵਧੀਆ। ਜੋ ਤੁਹਾਡਾ ਨੇਮ ਹੈ ਨਾ, ਉਸ ਤੋਂ ਇਲਾਵਾ ਇਸ ਵਾਸਤੇ ਵੱਖਰੇ ਉਹ ਜਿਹੜੇ ਇੱਕ ਜਾਂ ਦੋ ਜਪਜੀ ਸਾਹਿਬ ਪਾਠ ਕਰਕੇ ਰੋਜ਼ ਅਰਦਾਸ ਕਰਨੀ ਹੈ, ਗੁਰੂ ਗੋਬਿੰਦ ਸਿੰਘ ਜੀ ਮੈਥੋਂ ਨਹੀਂ ਉੱਠਿਆ ਜਾਂਦਾ, ਦੋ ਪਾਠ ਜਪਜੀ ਸਾਹਿਬ ਤੁਸੀਂ ਹੋਰ ਵੱਖਰੀ ਸੇਵਾ ਲਈ ਏ, ਮੈਥੋਂ ਨਹੀਂ ਉੱਠਿਆ ਜਾਂਦਾ, ਤੁਸੀਂ ਬਿੱਧ ਬਣਾ ਦਿਓ। ਫਿਰ ਗੁਰੂ ਦੀ ਡਿਊਟੀ ਹੈ। ਸੁਖਮਨੀ ਸਾਹਿਬ ਕਦੀ ਪੜੋ, ਸਿੱਖ ਕੀ ਗੁਰ ਦੁਰਮਤ ਮਲ ਹਿਰੇ। ਇਹਨੂੰ ਫੀਲ ਨਾ ਕਰਨਾ। ਅਸੀਂ ਇਕੱਲਾ ਪਛਤਾਵਾ ਕਰੀ ਜਾਈਏ, ਸਾਡਾ ਜੀ ਅੰਮ੍ਰਿਤ ਵੇਲਾ ਨਹੀਂ ਬਣਦਾ, ਸਾਡਾ ਜੀ ਅੰਮ੍ਰਿਤ ਵੇਲਾ ਨਹੀਂ, ਇਹ ਗੱਲਾਂ ਦਾ ਪਛਤਾਵਾ। ਤੁਸੀਂ ਉਹਦੇ ਪਿੱਛੇ ਦੋ ਪਾਠ ਜਪਜੀ ਸਾਹਿਬ ਇੱਕ ਪੰਜ ਤਿੰਨ ਵਧਾਉਂਦੇ ਹੋ, ਇਹ ਸੱਚਾ ਪਛਤਾਵਾ। ਆਖੋ ਸਤਨਾਮ ਵੀ ਮਹਾਰਾਜ ਜੀ, ਮੈਂ ਨੇਮ ਆਪ ਜੀ ਦੀ ਕਿਰਪਾ ਨਾਲ, ਤੁਸੀਂ ਵਿਧ ਬਣਾਓ। ਇਹ ਪੰਜਵੀਂ ਜੁਗਤੀ, ਕੋਈ ਥੋੜਾ ਜਿਹਾ ਨੇਮ ਵੱਖਰਾ ਕਿ ਦਾਤ ਹੀਰਿਆਂ ਵਰਗੀ ਝੋਲੀ 'ਚ ਪੈ ਜੇ। ਛੇਵੀਂ ਜੁਗਤੀ ਅੰਮ੍ਰਿਤ ਵੇਲੇ ਦੀ, ਇਹ ਹੈ ਤੇ ਸਰਲ ਜੀ ਹੈ, ਪਰ ਮੇਰਾ ਦਿਲ ਕਰਦਾ ਬੋਲ ਜਾ। ਤੁਸੀਂ ਪੰਜ ਵਜੇ ਉੱਠੇ ਹੋ, ਹੈ ਜੀ, ਤੁਸੀਂ ਤੌਲੀਆ ਵੀ ਗਿੱਲਾ ਲਾ ਲਿਆ ਅੱਖਾਂ ਨੂੰ, ਸੱਠ ਪਰਸੈਂਟ ਸੁਚੇਤ ਹੋ ਗਏ, ਤਾਂ ਵੀ ਮਨ ਕਹਿੰਦਾ ਸੌਂ ਜਾ। ਇਹ ਕਦੀ ਟਰਾਈ ਕਰਿਓ। ਮੇਰੀ ਆਪਣੀ ਲਾਈਫ 'ਚ ਟਰਾਈ ਕਾਮਯਾਬ ਹੋਈ ਹੈ। ਜ਼ੋਰ ਪਿਆ ਹੁੰਦਾ, ਥਕਾਵਟ ਹੋਈ ਹੁੰਦੀ। ਜਦੋਂ ਤੁਹਾਨੂੰ ਪੰਜ ਵਜੇ ਪੂਰਾ ਜ਼ੋਰ ਪਿਆ ਹੋਵੇ, ਤੌਲੀਆ ਵੀ ਗਿੱਲਾ ਅੱਖਾਂ ਨੂੰ ਲਾ ਲਿਆ, ਤਾਂ ਵੀ ਜ਼ੋਰ ਪਿਆ ਹੋਇਆ, ਤੇ ਇੱਕ ਗੱਲ ਕਿਹਾ ਕਰੋ ਮਨ ਨੂੰ, ਮਨਾ ਮਨਾ ਉੱਠ ਪੈ, ਇਸ਼ਨਾਨ ਕਰਕੇ ਜੁੜ ਜਾ ਮਨਾ, ਅੱਠ ਵਜੇ ਤੈਨੂੰ ਫਿਰ ਸੁਣਾ ਦਿਆਂਗੇ। ਇਹ ਕਦੀ ਟਰਾਈ ਕਰਿਓ ਜੀ। ਮੈਂ ਜਦੋਂ ਆਪਣੇ ਮਨ ਨੂੰ ਕਈ ਵਾਰੀ ਕਹਿਣਾ ਨਾ ਵੀ ਤੈਨੂੰ ਅੱਠ ਸਾਢੇ ਅੱਠ ਫੇਰ ਸੁਣਾ ਦਿਆਂਗੇ ਅੱਧੇ ਪੌਣੇ ਘੰਟੇ ਲਈ, ਤੇ ਕਈ ਵਾਰੀ ਹਿੰਮਤ ਆ ਜਾਂਦੀ, ਆਖੋ ਸਤਨਾਮ, ਚੱਲ ਕੋਈ ਨਹੀਂ, ਅੱਠ ਸਾਢੇ ਅੱਠ ਫੇਰ ਅੱਧਾ ਪੌਣਾ ਘੰਟਾ ਲੱਕ ਸਿੱਧਾ ਕਰ ਲਾਂਗੇ, ਉੱਠ ਪਈਏ। ਇੱਕ ਕਦੀ ਟਰਾਈ ਕਰਿਓ, ਹੈ ਸਰਲ ਜੀ ਹੈ, ਪਰ ਕਈ ਵਾਰੀ ਸਰਲ ਵੀ ਬੜਾ ਵੱਡਾ ਕਾਮਯਾਬੀ ਦੇ ਜਾਂਦੀ ਹੈ। ਸਤਵੀਂ ਜੁਗਤੀ ਅੰਮ੍ਰਿਤ ਵੇਲੇ ਦੀ, ਸਤਵੀਂ, ਹਾਏ ਹਾਏ, ਹੁਣ ਇਹਨੂੰ ਫੀਲ ਨਾ ਕਰਨਾ, ਦੂਜੇ ਬੰਨੇ ਨਾ ਖੜਨਾ।
ਸੱਤਵੀਂ ਜੁਗਤੀ ਥੋੜੀ ਜੀ ਹਾਰਡ ਆ ਮਾੜੀ ਜੀ, ਪਰ ਆਪਾਂ ਨਿਰਮਲ ਭੈ ਵਿੱਚ। ਇਹ ਮਹਾਂਪੁਰਸ਼ ਦੱਸਦੇ ਸੀ, ਕਹਿੰਦੇ ਜਦੋਂ ਤੁਸੀਂ ਸਵੇਰੇ ਉੱਠੇ ਹੋ ਨਾ ਪੰਜ ਵਜੇ, ਸਾਢੇ ਚਾਰ, ਤੇ ਹੁਣ ਦਿਲ ਨਹੀਂ ਕਰ ਰਿਹਾ ਉੱਠਣ ਨੂੰ, ਨਹੀਂ ਕਰ ਰਿਹਾ, ਤੇ ਕਹਿੰਦੇ ਸੱਤਵੀਂ ਜੁਗਤੀ ਏ, ਆਪਣੇ ਮਨ ਨੂੰ ਕਿਹਾ ਕਰੋ, ਮਨਾ ਮਨਾ ਕਿਤੇ ਅੱਜ ਦਾ ਦਿਨ ਤੇਰਾ ਅਖੀਰਲਾ ਦਿਨ ਨਾ ਹੋਵੇ। ਇਹਨੂੰ ਦੂਜੇ ਬੰਨੇ ਨਾ ਖੜਨਾ। ਵਾਹਿਗੁਰੂ ਸਭ ਦੀ ਉਮਰ ਲੰਬੀ ਕਰੇ, ਤੁਹਾਡੀ ਰਾਖੀ ਕਰੇ, ਅੰਗ ਸੰਗ ਰਵੇ, ਪਰ ਇੱਕ ਦਿਨ ਤੇ ਜਾਣਾ ਨਾ। ਇਹ ਮਨ ਨੂੰ ਕਿਤੇ ਇਹ ਕਹੋਗੇ ਨਾ ਬਾਈ ਚਾਂਸ ਜੇ ਤੇਰਾ ਅੱਜ ਆਖਰੀ ਦਿਨ ਹੋਇਆ, ਤੇ ਜਦੋਂ ਤੈਨੂੰ ਉੱਥੇ ਪੇਸ਼ ਕੀਤਾ ਤੇ ਉਹਨੇ ਤੇਰੇ ਖਾਤੇ ਦੀ ਵਿਚਕਾਰੋਂ ਨਾ ਵੇਖਿਆ, ਅਖੀਰ ਤੋਂ ਹੀ ਵੇਖ ਲਿਆ। ਆਖੋ ਸਤਨਾਮ, ਓਹੋ ਇਹ ਤਾਂ ਸਾਢੇ ਸੱਤ ਉੱਠੇ ਹੀ ਏ। ਜੇ ਉਹਨੇ ਤੇਰਾ ਖਾਤੇ ਦਾ ਅਖੀਰਲਾ ਪੇਜ ਹੀ, ਕਈ ਵਾਰੀ ਅਫਸਰ ਜਿਹੜਾ ਮਾਲਕ ਜਿਹੜਾ ਨਾ ਸਟਾਰਟਿੰਗ ਦੇ ਪੇਜ ਵੇਖ ਲੈਂਦਾ, ਅਖੀਰਲੇ ਵੇਖ ਲੈਂਦਾ। ਜੇ ਉਹਨੇ ਅਖੀਰਲਾ ਪੇਜ ਵੇਖ ਲਿਆ, ਸਾਢੇ ਸੱਤ ਉੱਠੀ, ਸਾਢੇ ਸੱਤ ਉੱਠਿਆ, ਉੱਠਿਆ ਵੀ ਕਹਿ ਦਿੰਦੇ ਆ ਵਿੱਚ, ਬੀਬੀਆਂ ਕਹਿੰਦੇ ਸਾਨੂੰ ਹੀ ਕਿਹਾ, ਤੇ ਕੀ ਮੂੰਹ ਵਿਖਾਏਗਾ? ਇਹ ਵੀ ਭੈ ਹੈ, ਇਹਨੂੰ ਨਿਰਮਲ ਭੈ ਕਹਿੰਦੇ ਆ। ਕਦੀ ਲਾਵਾਂ ਪੜੋ ਨਾ ਲਾਵਾਂ, ਤੇ ਤੀਜੀ ਲਾਂਚ ਕਹਿੰਦੇ ਨਿਰਮਲ ਭਉ ਪਾਇਆ ਹਰ ਗੁਣ। ਇਹ ਨਿਰਮਲ ਭੈ ਵਧੀਆ। ਇਹ ਤੁਹਾਡੀ ਸੰਗਤ ਚੋਂ ਮੈਨੂੰ ਕਿਸੇ ਨੇ ਕਿਹਾ ਸੀ, ਕਹਿੰਦਾ ਜੀ ਮੈਂ ਦੋ ਅਲਾਰਮ ਲਾਨਾ ਵਾਂ, ਫਿਰ ਇੱਕ ਟੈਲੀਫੋਨ ਦਾ ਅਲਾਰਮ ਹੁੰਦਾ, ਇੱਕ ਟੈਲੀਫੋਨ ਦਾ ਵੱਖਰਾ ਅਲਾਰਮ ਹੁੰਦਾ ਵੀ ਟੈਲੀਫੋਨ ਵਾਲੇ ਬੈਲ ਮਾਰ ਦਿੰਦੇ ਉਹਨੇ ਵਜੇ। ਕਹਿੰਦਾ ਜੀ ਦੋ ਅਲਾਰਮ ਘੜੀ ਦੇ ਲਾਨਾ, ਇੱਕ ਅਲਾਰਮ ਟੈਲੀਫੋਨ ਵਾਲਾ ਲਾਨਾ, ਤੇ ਚੌਥਾ ਮੈਂ ਵਹੁਟੀ ਨੂੰ ਕਿਹਾ ਹੋਇਆ, ਉਹਨੇ ਅਲਾਰਮ ਲਾਂਦਾ ਸਾਢੇ ਚਾਰ ਇੱਕ, ਪੰਜ ਦੂਜਾ, ਸਵਾ ਪੰਜ ਆਪਣਾ ਟੈਲੀਫੋਨ ਦਾ, ਤੇ ਕਹਿੰਦਾ ਸਾਢੇ ਪੰਜ ਮੈਂ ਵਹੁਟੀ ਨੂੰ ਕਿਹਾ ਹੋਇਆ ਵੀ ਤਿੰਨੇ ਜਗ੍ਹਾ ਤੋਂ ਨਾ ਉੱਠਾਂ ਤੇ ਤੂੰ ਉਠਾ ਦੇਣਾ। ਕਹਿੰਦਾ ਜੀ ਮੈਂ ਪਹਿਲਾ ਅਲਾਰਮ ਵੱਜਦਾ ਤਾਂ ਵੀ ਨਹੀਂ ਉੱਠਦਾ, ਦੂਜਾ ਵੱਜਦਾ ਤਾਂ ਵੀ ਨਹੀਂ ਮੇਰੇ ਕੋਲ ਉੱਠਿਆ ਜਾਂਦਾ, ਟੈਲੀਫੋਨ ਵਾਲੇ ਬੈਲ ਮਾਰਦੇ ਉਹ ਵੀ ਮੈਂ ਚੁੱਕ ਕੇ ਰੱਖ ਦੇਣਾ, ਤੇ ਚੌਥਾ ਮੇਰੀ ਘਰ ਵਾਲੀ ਲਾ ਲਾ ਕੇ ਥੱਕ ਜਾਂਦੀ। ਕਹਿੰਦਾ ਮੇਰਾ ਕੀ ਕਸੂਰ ਹੈ, ਮੈਂ ਤਾਂ ਸਾਰਾ ਕੁਝ ਕੀਤਾ। ਆਖੋ ਸਤਨਾਮ, ਤੇ ਮੇਰਾ ਕੀ ਕਸੂਰ ਹੈ? ਤੇ ਮੈਂ ਇਹਦਾ ਜਵਾਬ ਸੁਣਿਆ ਸੀ ਮਹਾਂਪੁਰਸ਼ਾਂ ਕੋਲ। ਮੈਂ ਕਿਹਾ ਅੱਛਾ ਇੰਨਾ ਚੰਗਾ ਤੂੰ, ਪਹਿਲਾ ਅਲਾਰਮ ਵੀ ਲਾਨਾ, ਦੂਜਾ ਵੀ, ਫਿਰ ਟੈਲੀਫੋਨ ਦਾ ਅਲਾਰਮ ਵੀ, ਫਿਰ ਚੌਥਾ ਘਰ ਵਾਲੀ ਤੈਨੂੰ ਉਠਾਉਂਦੀ ਹੈ ਤੇ ਤਾਂ ਵੀ ਨਹੀਂ ਉੱਠਦਾ ਤੂੰ। ਕਹਿੰਦਾ ਮੇਰਾ ਹੁਣ ਕੀ ਕਸੂਰ ਹੈ, ਮੈਂ ਤਾਂ ਫਰੀ ਹਾਂ, ਮੈਂ ਤਾਂ ਪੂਰੀ ਕੋਸ਼ਿਸ਼ ਕੀਤੀ। ਫਿਰ ਮੈਂ ਮਹਾਂਪੁਰਸ਼ਾਂ ਤੋਂ ਜਵਾਬ ਸੁਣਿਆ ਸੀ, ਮੈਂ ਕਿਹਾ ਵੀ ਪਹਿਲਾ ਅਲਾਰਮ ਵੀ ਵੱਜ ਗਿਆ, ਦੂਜਾ ਵੀ ਵੱਜ ਗਿਆ, ਟੈਲੀਫੋਨ ਵਾਲਾ ਵੀ ਵੱਜ ਗਿਆ, ਤੇ ਹੁਣ ਤੇਰੀ ਘਰ ਵਾਲੀ ਜੇ ਤੈਨੂੰ ਆ ਕੇ ਹਿਲਾ ਕੇ ਇੰਨਾ ਹੀ ਕਹਿ ਦੇਵੇ, ਮੈਂ ਕਿਹਾ ਤੈਨੂੰ ਇੰਨਾ ਹੀ ਕਹਿ ਦੇਵੇ ਉੱਠੋ ਜੀ ਤੁਹਾਡੇ ਮੰਜੇ ਥੱਲੇ ਸੱਪ ਹੈਗਾ, ਮੈਂ ਕਿਹਾ ਉੱਠੇਗਾ ਕਿ ਨਹੀਂ? ਕਿਹਾ ਆਖੋ ਸਤਨਾਮ, ਵੀ ਤੈਨੂੰ ਕਹਿ ਦੇਵੇ ਚਾਰ ਫੁੱਟ ਲੰਬਾ ਥੱਲੇ ਮੰਜੇ ਦੇ ਸੱਪ ਏ, ਮੈਂ ਕਿਹਾ ਫਿਰ ਉੱਠੇਗਾ ਕਿ ਨਹੀਂ? ਕਹਿੰਦਾ ਜੀ ਉੱਠਣਾ ਇੱਕ ਪਾਸੇ ਰਿਹਾ, ਬਾਹਰ ਨੂੰ ਭੱਜਾਂਗਾ। ਮੈਂ ਤੇ ਬਾਹਰ ਨੂੰ ਭੱਜਾਂਗਾ, ਫਿਰ ਉੱਠਣਾ ਤੇ ਇੱਕ ਪਾਸੇ ਰਿਹਾ। ਮੈਂ ਕਿਹਾ ਬਸ ਇੰਨੀ ਕੁ ਘੁੰਡੀ ਏ, ਗੁਰਬਾਣੀ ਕਹਿੰਦੀ ਏ ਨਾਗ ਰੂਪੀ ਕਾਲ ਪਤਾ ਨਹੀਂ ਕਿਹੜੇ ਵੇਲੇ ਤੇਰੇ ਕੋਲ ਆ ਜਾਣਾ ਹੈ। ਆਖੋ ਸਤਨਾਮ, ਇਹਨੂੰ ਕੋਲ ਜਾਣ, ਨਾਗ ਰੂਪੀ ਕਾਲ ਪਤਾ ਹੀ ਨਹੀਂ।
ਉਹਨੇ ਕਿੰਨੇ ਸਵਾਸ ਦਿੱਤੇ ਗਿਣ ਕੇ ਆਖੋ ਸਤਨਾਮ। ਇਹ ਥੋੜਾ ਜਿਹਾ ਨਿਰਮਲ ਭੈ ਰੱਖੋ ਸਤਵੀਂ ਜੁਗਤੀ ਕਿ ਮਨਾ ਕਿਤੇ ਆਖਰੀ ਦਿਨ ਨਾ ਹੋਵੇ, ਉੱਥੇ ਫਿਰ ਕੀ ਤੇਰੀ ਹਾਜ਼ਰੀ ਲੱਗੂਗਾ ਜੀ ਕਿ ਆਖੋ ਸਤਨਾਮ। ਕਿ ਅੱਜ ਅੱਠ ਵਜੇ ਉੱਠੀ ਸੀ, ਅੱਜ ਸੱਤ ਵਜੇ ਉੱਠੀ। ਇਹ ਸੱਤ ਜੁਗਤੀਆਂ ਨੇ ਜਿਹੜੀਆਂ ਤੁਹਾਨੂੰ ਸਾਈਡ ਸਹਿਯੋਗ ਦੇ ਸਕਦੀਆਂ। ਤੇ ਮੈਂ ਇੱਕ ਗੁਰੂ ਦੀ ਹਜ਼ੂਰੀ 'ਚ ਕਹਿਣਾ, ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜੇ ਦੇ ਦਿਨ, ਭਾਈ ਸੰਗਤ ਸਿੰਘ ਜੀ ਹੋਰ ਸਿੰਘਾਂ ਦੇ ਸ਼ਹੀਦੀ ਦਿਹਾੜੇ ਦੇ ਦਿਨ ਅੱਜ ਇੱਥੇ ਤੁਹਾਡੇ ਮਨਾਏ ਸਫਲੇ ਹੋ ਜਾਣਗੇ, ਅਗਰ ਤੁਹਾਡੇ ਚੋਂ ਕੋਈ ਇੱਕ ਵੀ ਅੰਮ੍ਰਿਤ ਵੇਲਾ ਸੰਭਾਲ ਗਿਆ।